ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਜੀ।
ਸਭ ਠੀਕ ਠਾਕ ਹੈ?
ਚੜ੍ਹਦੀਆਂ ਕਲਾ।
ਕਹਿੰਦੇ ਇੱਕ ਅੱਧਾ ਪੀਸ ਹੋਰ ਲਿਆ ਰਹੇ ਕਹਿੰਦੇ ਤੁਸੀਂ।
ਪੀਸ ਪਾਵਾਂਗੇ ਆਪਾਂ ਅੱਜ ਤੋਂ ਚੌਂ ਦਿਨਾਂ ਨੂੰ।
ਅੱਛਾ।
ਹਾਂ।
ਉਹੋ ਜਿਹਾ ਹੀ ਆ?
ਉਹੋ ਹੀ ਆਈ ਆ।
ਸਾਈਡ ਤੇ ਕੀਤਾ ਪਹਿਲਾਂ ਹੈ?
ਸਾਈਡ ਤੇ ਹੀ ਆ। ਹਾਂ, ਕੱਲਾ ਹੀ ਵਿਖਾਵਾਂਗੇ ਫੇਰ।
ਅੱਛਾ।
ਹਾਂ।
ਚੰਗੀ ਝੋਟੀ ਆ?
ਬਹੁਤੀ ਜ਼ਿਆਦੀ ਝੋਟੀ ਚੰਗੀ।
ਅੱਛਾ।
ਜ਼ਿਆਦੀ ਚੰਗੀ ਜਿਹਨੂੰ।
ਉਦੋਂ ਵੀ ਜ਼ਿਆਦਾ ਚੰਗੀ?
ਜ਼ਿਆਦੀ ਚੰਗੀ ਇਹ।
ਅੱਛਾ।
ਮੋਹਰਾ ਦੀ ਝੋਟੀ।
ਅੱਛਾ, ਮੋਹਰਾ ਦੀ ਆ।
ਚੰਗੇ ਸਾਨ ਦੀ ਧੀ ਹੈ।
ਅੱਛਾ, ਚਲੋ।
ਕੱਲਾ ਵਿਖਾਵਾਂਗੇ, ਸਿਫਤ ਫੇਰ ਆਪ ਆਪ ਹੀ ਕਰਨਗੇ ਲੋਕ।
ਠੀਕ ਹੈ। ਚਲੋ, ਅੱਜ ਫਿਰ ਕਿੰਨੀਆਂ?
ਹਾਂ, ਅੱਜ ਬਿਲਕੁਲ ਆਪਣੇ ਤੋਂ ਜਾਇਜ਼ ਹੀ ਆ।
ਹਾਂ।
40, 42, 45।
ਬਸ।
ਅੱਜ ਮੇਲਾ ਲੁੱਟ ਲਓ ਜਿਹਨੇ ਲੁੱਟਣਾ ਜੀ।
ਚਲੋ ਫਿਰ ਅੱਜ ਇਹ।
ਇਹ ਮਹੀਂ ਸੂਈ ਆ, ਤੋਕੜ ਲਾ ਲਓ, ਸੱਜਰ ਲਾ ਲਓ।
ਹਾਂ।
ਦੁੱਧ 9-10 ਕਿਲੋ ਜਾਂ 9 ਕਿਲੋ ਦੀ ਮੇਰੇ ਤੋਂ ਗਾਰੰਟੀ ਲੈ ਜਾਓ।
ਬੱਚਾ ਹੈ ਨਹੀਂ।
ਨਾੜਾਂ ਨੂੜਾਂ ਵਿਖਾ ਦੇ, ਬੱਚਾ ਨਹੀਂ ਹੈਗਾ।
ਟੀਕਾ ਲਾਊ ਭਰਾ?
ਉਹ ਆਪਣੇ ਥਾਂ ਲੈ ਵੀ ਸਕਦੀ ਬਾਕੀ ਅਸੀਂ ਤੇ ਨਾ ਲੱਤ ਨਾ ਲਾਊਗੀ।
ਬਈ ਲੈ ਲਓ, ਸਿੱਧੀ ਗੱਲ। ਹਾਂ। ਅੱਛਾ।
ਇੰਨੀ ਠੰਡੀ ਮਹੀਂ।
ਬਸ ਠੀਕ ਆ। ਲਓ, ਚੁਆਈ ਚੁਈ ਵਧੀਆ?
ਚਵਾਈ ਇੱਕ ਨੰਬਰ ਸੰਦੀਪ ਸਿੰਘ, ਇਧਰ ਨਾੜਾਂ ਵਿਖਾ ਲਾਗੇ।
ਨਹੀਂ, ਨਹੀਂ, ਠੀਕ ਆ।
ਕਿੱਦਾਂ ਥਣ ਲੱਗਾ ਮਹੀਂ ਨੂੰ, ਵੇਖ ਨਾੜ ਕਿੱਡੀ ਮੋਟੀ ਮਹੀਂ।
ਠੀਕ ਠੀਕ ਆ। ਚਲੋ ਲੈ ਚਲੋ ਕਰਾਂ।
ਦੁੱਧ 9 ਕਿਲੋ ਪੱਕਾ ਹੋਊਗਾ।
9 ਕਿਲੋ ਪੱਕਾ ਹੀ?
ਹਾਂ, ਪੱਕਾ। ਦੋ ਨਹੀਂ ਤਿੰਨ ਡੰਗ ਚੋ ਕੇ ਖੜੇ ਕੋਈ।
ਬਸ ਠੀਕ ਆ।
ਮੁੱਲ ਹਾਂ ਨਾ ਹੀ ਕਰਨਾ।
ਹਾਂ ਨਹੀਂ।
ਹਾਂ ਨਾ ਹੀ।
ਬਿਲਕੁਲ।
50 ਦੀ ਦੇ ਦਈਏ।
ਇੱਕੋ ਹੀ ਗੱਲ ਆ।
45,000 ਦੀ ਜੈਸ ਨੂੰ।
ਚੱਲਣ ਦਾ
ਹਾਂ। ਅੱਜ ਤੈਨੂੰ ਦੱਸਿਆ, ਅੱਜ ਮੇਲਾ ਹੀ
ਉਹ 43 ਦੀ।
ਦੇ ਦਾਂਗੇ।
ਤੇ 40 ਦੀ ਕਰ ਦਈਏ।
ਨਹੀਂ, ਧੱਕਾ ਹੋਣਾ ਹੀ।
ਚਲੋ 43,000 ਦੀ।
ਹਾਂ, 43।
ਅਰੇ ਯਾਰ, ਠੀਕ ਹੈ ਫਿਰ ਤਾਂ ਯਾਰ, ਸਾਰੀਆਂ ਇਹੋ ਜਿਹੀਆਂ।
ਇਹਦੇ ਥੱਲੇ ਵੀ 9 ਕਿਲੋ ਦੁੱਧ ਹੀ।
ਹੈਂ?
ਇਹਦੇ ਥੱਲੇ ਵੀ 9 ਕਿਲੋ ਦੁੱਧ ਹੀ।
9 ਕਿਲੋ ਹੀ।
ਠੰਡਾ ਕਰਕੇ ਚੋ ਕੇ ਦੋ ਡੰਗ ਖੜੇ ਕੋਈ, ਭਾਵੇਂ ਆਦੀ ਤਿੰਨ ਡੰਗ।
ਪਤਾ ਨਹੀਂ ਕਿੰਨੇ ਟਾਈਮ ਦੀ ਸੂਈਆਂ।
ਇਹ ਨਹੀਂ ਆਪਾਂ ਨੂੰ ਪਤਾ।
ਬਿਲਕੁਲ।
ਹਾਂ, ਪਾਕਾ ਵਾ ਦੁੱਧ ਦੀ ਗਾਰੰਟੀ ਦਵਾਂਗੇ।
ਲਓ ਜੀ, ਵੇਖੋ ਕਰਾਂ ਦੀ। ਇਹ ਟੀਕੇ ਵਾਲੀਆਂ ਲੱਗਦੀਆਂ ਸਾਰੀਆਂ।
ਸੰਦੀਪ ਸਿੰਘ, ਉੱਥੇ ਤੇ ਪਹਾੜੇ ਦੇ ਟੀਕਾ ਵੀ ਲੈ ਸਕਦੀਆਂ।
ਲੈ ਸਕਦੇ ਬਾਈ, ਲੈਣਗੀਆਂ।
ਹਾਂ।
ਲੈਣਗੀਆਂ।
ਇੱਕੇ ਘਰੋਂ ਹੀ ਆਇਆ ਮਾਲ ਸਾਰਾ।
ਬੋਲੋ ਫਿਰ।
ਬਰਾਬਰ ਹੀ ਦੇਣੀ ਆ।
43।
43।
ਚੱਲਣ ਦੇ ਕਰਾਂ ਦੇ।
ਆ ਨੀਲੀ ਦੀ ਮਹੀਂ ਥੱਲੇ, ਇਹਦੇ ਥੱਲੇ ਵੀ ਦੁੱਧ 9 ਕਿਲੋ ਆ।
ਅੱਛਾ।
ਇਹਨੂੰ ਡੇਢ ਮਹੀਨਾ ਹੋ ਗਿਆ ਟੀਕਾ ਭਰਨ ਨੂੰ, ਆਪਾਂ ਗਾਰੰਟੀ ਨਹੀਂ ਦੇਣੀ, ਕਿਸਮਤ ਅਗਲੀ ਦੀ।
ਚਲੋ, ਇਹ ਵੀ ਤੋਰੋ ਕਰਾਂ ਜੀ। ਲਓ ਜੀ, ਵੇਖ ਲਓ, ਅੱਜ ਤਾਂ ਸਾਰੇ ਇਹੀ ਭਾਅ ਆ ਮਿਲਣਗੇ ਏਦਾਂ।
ਭਾਅ ਇਹੋ ਹੀ ਮਿਲਣਗੇ।
ਹੈਂ?
ਇਹੋ ਹੀ ਮਿਲਣਗੇ।
ਇਹੀ ਭਾਅ।
40 ਤੋਂ ਲੈ ਕੇ 43 ਦੇ ਐਂਡ।
ਬਸ ਠੀਕ ਆ।
ਹਾਂ।
ਚੱਲਣ ਦੋ ਕਰਾਂ ਦੇ।
ਮਹੀਂ ਵੇਖ ਕਿੱਡੀ ਸੰਦੀਪ ਸਿੰਘ।
ਹਾਂ ਹਾਂ।
ਪਿਓਰ ਨੀਲੀ ਦੀ ਆ।
ਪਿਓਰ ਨੀਲੀ ਆ। ਬਸ ਠੀਕ ਆ। ਚੁਆਈ ਚੂ ਵਧੀਆ?
ਇੱਕ ਨੰਬਰ।
ਚਲੋ। ਹਾਂਜੀ, ਇਹ ਵੀ 43। ਲਓ ਜੀ, ਆ ਜਾਓ ਫਿਰ, ਆ ਦੇਖਣਾ ਟਾਈਮ ਤੇ ਉੱਡੀਆਂ ਨਾ ਇਹ।
ਐ ਮਹਿੰ ਥੱਲੇ ਦੁੱਧ 7 ਕਿਲੋ ਓ।
ਹਾਂ।
ਇਹਨੂੰ ਵੀ ਡੇਢ ਮਹੀਨਾ ਹੋ ਗਿਆ ਟੀਕਾ ਭਰੇ ਨੂੰ, ਕਿਸਮਤ ਹੈ ਜਿਹਦੀ ਜਾਗ ਆਵੇ।
ਅੱਛਾ।
ਹਾਂ।
ਬਸ ਠੀਕ ਆ। 7 ਕਿਲੋ ਦਾ?
7 ਕਿਲੋ ਠੰਡਾ ਕਰ।
ਲਓ ਜੀ, 7 ਕਿਲੋ ਠੰਡਾ ਕਰਕੇ। ਇਹ ਵੀ ਦੇਖੋ ਕਰਾਂ ਦੇ। ਆ ਜਾਓ।
ਬਸ ਠੀਕ ਆ। ਹਾਂਜੀ ਫਿਰ।
ਇਹ ਵੀ 43।
ਇਹ ਵੀ 43।
40 ਦੀ ਦੇ ਦਾਂਗੇ।
40,000 ਦੀ। ਮੈਂ ਚੱਲਣ ਦੋ ਅੱਜ ਫਿਰ। ਦੇਖੀ ਜਾਊ ਇਹਦਾ। ਸੁਣਾ ਦੇ ਯਾਰ, ਨਜ਼ਾਰੇ ਲਿਆ ਦੇ ਪਏ।
ਅਰੇ ਮਗਰ ਬੱਚਾ ਜੋ ਮੈਂ ਤੇ ਆਓ ਬੈਠਾ ਜੋ।
ਇਹਦੇ ਮਗਰ ਕੱਟਾ ਜੋ ਹੋਵੇ ਵਿਖਾ ਦੋ।
ਆ ਲਾ।
ਹਾਂ, ਦੁੱਧ ਇਹਦਾ ਤੇਰਾ 7 ਕਿਲੋ ਦੁੱਧ ਜੋ।
ਇਹ ਬਣੀ ਜੋ 2 ਮਹੀਨਿਆਂ ਦੀ।
2 ਮਹੀਨਿਆਂ ਦੀ ਬਣੀ, ਆਪਾਂ ਚੈੱਕ ਨਹੀਂ ਕਰਾਈਏ।
ਅੱਛਾ। ਠੀਕ ਹੈ, ਖਾਲੀ ਸਮਝੀਏ।
ਹਾਂ, ਖਾਲੀ ਆਪਣੇ ਆਪਾਂ ਖਾਲੀ ਕਰਕੇ ਦੇਣੀਆਂ।
ਬਸ ਠੀਕ ਆ। ਵੇਖੋ ਜੀ ਇਹ ਵੀ। ਦੁੱਧ ਕਿੰਨਾ?
ਦੁੱਧ 7 ਕਿਲੋ।
7 ਕਿਲੋ।
ਹਾਂ,
ਇਹਦਾ ਮੁੱਲ ਫਿਰ?
ਇਹ ਵੀ 40 ਦੀ। ਇਹਦਾ ਦੋ ਛੱਡਾਂਗੇ 38,000 ਦੀਆਂ।
38, 38, 40, 43।
ਹਾਂ ਹਾਂ, 38 ਦੀਆਂ ਆਣਾ ਦੇ ਦਾਂਗੇ, ਜਿਹੜਾ ਮਰਜ਼ੀ ਫੜ ਲਓ। 2000 ਦਾ ਮਗਰ ਕੱਟਾ ਵੀ ਹੈਗਾ ਇਹਦੇ।
ਠੀਕ ਆ।
ਹਾਂ,
ਇਹ ਇਕੱਠੇ ਮਾਲ ਚੱਕਿਆ?
ਮੇਟੀ ਬੱਚੇ ਦੇ ਜੋ।
ਇਹ 500 ਛੋੜ ਹੋਰ ਕਰ ਦਾਂਗੇ, ਛੋੜ ਹੀ ਕਰਨੀ ਉਹ 500 ਦੀ।
ਛੋੜ ਹੀ ਕਰਨੀ ਆ। ਚਲੋ, ਇਹ ਇਕੱਠੇ ਚੱਕੀਆਂ ਸਾਰੀਆਂ?
ਇਹ ਪੁੱਠਾ ਹੀ ਲਿਆ।
ਇਹ ਕੰਮ ਕੁਮ ਛੱਡਿਆ ਲਾ ਡੇਰੀ ਦਾ ਨਾ।
ਨਹੀਂ, ਉਹ ਤਾਜ਼ੀਆਂ ਮਈਆਂ ਲੈ ਗਿਆ ਆਪਣੇ।
ਹਾਂ, ਅੱਛਾ
ਹਾਂ, ਇਹ ਮਈ ਜੋ 5 ਮਹੀਨਿਆਂ ਦੀ ਚੈੱਕ ਪਾਸ, ਦੁੱਧ 2 ਕਿਲੋ, ਅੱਠੀ ਪੈਰੀ
ਅੱਛਾ। ਦੁੱਧ ਅੱਠੀ ਪੈਰੀ। ਲੋ ਜੀ, ਦੁੱਧ 2 ਕਿਲੋ ਅੱਠੀ ਪੈਰੀ ਤੇ 5 ਮਹੀਨੇ ਚੈੱਕ ਪਾਸ।
ਚੈੱਕ ਪਾਸ ਮਈਆਂ ਦੀ।
ਵੇਖੋ ਕਰਾਂ ਦੀ। ਮੁੱਲ ਇਹਦਾ?
ਬੋਲੇ 45 ਦੀ, ਇਹ ਵੀ 43 ਦੀ ਦੇ ਦਾਂਗੇ ਯਾਰ ਬਰਾ।
ਇਹ ਵੀ 43,000, 43,000, 42,000 ਦੀ।
ਚੱਲ 42 ਦੀ ਦੇ ਦਾਂਗੇ ਯਾਰ।
ਚੱਲਣ ਦੋ। ਬਸ ਠੀਕ ਆ।
ਹਾਂ, ਇਹ ਨੀਲੀ ਦਾ ਕਟਾ,
ਤੇ ਆਹ ਇਹ ਕਿੰਨੇ ਟਾਈਮ ਦਾ ਹੋ ਗਿਆ?
ਇਹ ਕਟਾ ਸੰਦੀਪ ਸਿੰਘ ਦੋ ਸਾਲਾਂ ਦਾ ਹੀ।
ਅੱਛਾ, ਵਾਹ ਜੀ ਵਾਹ।
ਹਾਂ,
ਦੋਂਦਾ ਵਾ।
ਦੋ ਦਿਨ ਹੈ।
ਦੋ ਦੰਦ।
ਤੇ ਇਹਦਾ ਮੁੱਲ ਫਿਰ ਬਈ ਸੁਣਾਵਾ।
ਉਹ ਦਾਦਾ ਮੁੰਡਾ
ਟੈਸਟੀਕਲ ਦਿਖਾਓ ਇਹਦੇ।
ਆ ਟੱਚ ਗੱਲ ਬਤਾ।
ਟੈਸਟੀਕਲ ਸਾਰਾ ਕੁਝ ਬਾਹਰ ਕੱਢ ਕੇ ਵਿਖਾਵਾਂਗੇ ਤੁਹਾਨੂੰ, ਪਰ ਕੱਟਾ ਸੰਦੀਪ ਸਿੰਘ ਨਸਲ ਹੈ ਤੇ ਨਹੀਂ, ਆਪਾਂ ਨੂੰ ਨਹੀਂ ਪਤਾ ਕਿਹੜੇ ਦਾ ਕਿਹੜੇ ਦਾ ਨਹੀਂ।
ਹਾਂ, ਤੋਰੋ। ਨਹੀਂ, ਨਸਲ ਹੈ ਜੀ।
ਕਹਿਣ ਨੂੰ ਗੱਲਾਂ ਦੇ ਕੜਾਹ ਜਿੰਨੇ ਮਰਜ਼ੀ ਬਣਾ ਦਈਏ, ਪਰ ਆਪਾਂ ਨੂੰ ਜਿਹੜੀ ਚੀਜ਼ ਦਾ ਪਤਾ ਨਹੀਂ, ਆਪਾਂ ਐਵੇਂ ਨਾਂ ਨਹੀਂ ਲੈਣਾ, ਪਰ ਹੈ ਨਸਲ ਆ।
ਹਾਂ, ਨਹੀਂ ਪਤਾ ਹੀ ਨਹੀਂ, ਪਤਾ ਹੀ ਨਹੀਂ। ਹਾਂ, ਬਿਲਕੁਲ ਬਿਲਕੁਲ।
ਰਿਆ ਖੁੱਲਾ ਹੀ ਆ, ਬਾਕੀ ਥੋੜੇ ਜਿਹੇ ਪੱਠੇ ਘੱਟ ਪਾਏ ਨਾ, ਰਿਆ ਖੁੱਲਾ ਉਹਦਾ।
ਹਾਂ ਹਾਂ ਹਾਂ,
ਰਿਆ ਕੱਦ ਵੇ ਕੱਟੇ ਦਾ ਵਾਧਾ ਵੇਲਾ ਪੂਰਾ ਸੋਹਣਾ ਵੇ ਕਿੱਡਾ ਹੈ।
ਵੱਡਾ ਵੱਡਾ ਵੀ ਪੂਰਾ। ਹੂੰ, ਮੁੱਲ ਇਹਦਾ? ਮੁੱਲ
40 ਦਾ ਦੇ ਦਈਏ,
ਨਹੀਂ ਯਾਰ,
35 ਦਾ ਦੇ ਦਾਂਗੇ।
30 ਦਾ। ਚਲੋ ਜਾਣ ਦੋ। ਪਤਾ ਹੀ ਆ।
ਇਹੀ ਇਹੀ ਇਹੀ।
ਲੋ ਜੀ, ਆ ਤੇ ਵੇਖੋ ਇਹਦਾ ਟਾਈਮ ਤੇ ਜਕੜੋ ਕਰਾ ਦੇ ਇਹਦਾ, ਜਿਹਨੇ ਟੁਕੜਾ ਤਕੜਾ ਲੈਣੀ ਹੈ ਕਿ ਨਹੀਂ।
ਹਾਂ, ਨਹੀਂ ਮਈਆਂ ਸਾਰੀਆਂ ਚੰਗੀਆਂ ਭਾਈ ਚੰਗੇ
ਹਾਂ,
ਅੱਜ ਜੋ ਮੌਸਮ ਠੰਡਾ, ਨਾਲੇ
ਆ।
ਹੂੰ,
ਮੀਂਹ ਦਾ ਆਨੰਦ ਮਾਣੋ, ਨਾਲੇ ਮਈਆਂ ਖਰੀਦੋ।
ਬਸ ਠੀਕ ਹੈ।
ਹਾਂ, ਤੇ ਭਾਅ ਬਿਲਕੁਲ ਅੱਜ ਤੇ ਇੰਨਾ ਵੀ ਨਹੀਂ ਕਰਨ ਨੂੰ ਜੀ ਕਰਨ ਰਿਹਾ, ਜ਼ੀਰੋ ਹੀ ਹੋ ਗਿਆ ਕੰਮ ਤੇ।
ਚਲੋ
ਇਹ ਚੋ ਕੇ ਫੇਰ ਬੋਂਦੇ ਹੁੰਦੇ ਹੈਗੀਆਂ ਚ ਘੱਟ ਭਾਜੀ।
ਬੋਲੋ।
ਇਹ ਜਿੰਨੇ ਦੀਆਂ ਮੈਂ ਦੇਣੀਆਂ ਨਾ, ਸਿਆਲ ਦੁੱਧ ਪੀਣ ਮੈਨੂੰ ਫੋਨ ਕਰ ਦੇਣ, ਪੁੱਠਾ ਫੇਰ ਲਿਆਉਂ, ਭਾਵੇਂ ਸਾਰਾ ਹੀ ਕੋਈ ਇੱਕੋ ਲੈ ਲੇ।
ਚਲੋ, ਇੱਕੋ ਹੀ ਲੈ ਲੈ। ਬੋਲੋ ਨੰਬਰ।
ਨੰਬਰ 88721 73029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ
ਕੀ ਹੱਸਣਾ
ਜੀ।
ਅਕਾਲ।
ਬੜਾ।